ਅੱਜ ਪੰਜਾਬ ਦੇ ਵਿੱਚ ਐਸਕੇਐਮ ਲੀਡਰਾਂ ਦੇ ਘਰਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇੱਕ ਤਾਨੇਸ਼ਾਹ ਦੇ ਰੂਪ ਦੇ ਵਿੱਚ ਲੀਡਰਾਂ ਨੂੰ ਘਰੋਂ ਗ੍ਰਿਫਤਾਰ ਕੀਤਾ ਗਿਆ ਲੀਡਰਾਂ ਨੂੰ ਜਲੀਲ ਕੀਤਾ ਗਿਆ ਲੀਡਰਾਂ ਦੇ ਘਰਾਂ 'ਚ ਜਾ ਜਾ ਕੇ ਦਬਕੇ ਮਾਰੇ ਗਏ ਸਾਰੇ ਲੀਡਰਾਂ ਦੇ ਘਰਾਂ ਦੇ ਵਿੱਚ ਛਾਪੇ ਮਾਰੇ ਗਏ ਕੀ ਲੀਡਰਾਂ ਨੇ ਕੀਤਾ ਉਹ ਪੰਜਾਬ ਦੀਆਂ ਹੱਕੀ ਮੰਗਾਂ ਲਈ ਕਿਸਾਨਾਂ ਦੀਆਂ ਮੰਗਾਂ ਲਈ ਜਿਹਦੀ ਉਹ ਪਿਛਲੇ 50 ਸਾਲ ਤੋਂ ਲੜਾਈ ਲੜ ਰਹੇ ਨੇ ਉਹਨਾਂ ਦੇ ਲਈ ਮੁੱਖ ਮੰਤਰੀ ਨਾਲ ਕੱਲ ਇੱਕ ਮੀਟਿੰਗ ਕੀਤੀ ਸੀ ਮੁੱਖ ਮੰਤਰੀ ਨਾਲ ਬੜੀ ਸੋਹਣੀ ਮੀਟਿੰਗ ਚੱਲਦੀ ਸੀ ਪਰ ਮੁੱਖ ਮੰਤਰੀ ਤੈਸ਼ ਦੇ ਵਿੱਚ ਆ ਗਏ ਆ ਕੇ ਉਹਨਾਂ ਨੇ ਕਿਹਾ ਵੀ ਜਿਹੜਾ ਕੋਈ ਕਰਨਾ ਤੁਸੀਂ ਤੁਹਾਡਾ ਜੋਰ ਲੱਗਦਾ ਲਾ ਲਓ ਉਹਦੇ ਲਈ ਮੀਟਿੰਗ ਜੋ ਉਹ ਉੱਠ ਕੇ ਚਲੇ ਗਏ ਅਸੀਂ ਤਾਂ ਬੜੇ ਵਧੀਆ ਢੰਗ ਦੇ ਨਾਲ ਮੀਟਿੰਗ ਦੇ ਵਿੱਚ ਬੈਠੇ ਸੀ ਵੀ ਪ੍ਰਧਾਨ ਮੰਤਰੀ ਤੋਂ ਕੁਝ ਮੰਗਾ ਹੱਲ ਕਰਵਾਵਾਂਗੇ ਪਿਛਲੇ ਸਾਲ ਵੀ ਅਸੀਂ ਮੀਟਿੰਗ ਕੀਤੀ ਸੀ ਸਵਾ ਸਾਲ ਹੋ ਗਿਆ ਉਹਦੇ ਵਿੱਚ ਸਾਡੀ 12 ਮੰਗਾਂ ਤੇ ਸਹਿਮਤੀ ਹੋਈ ਸੀ ਅਸੀਂ ਉਹਨਾਂ ਨੂੰ ਪੁੱਛਿਆ ਵੀ ਇੱਕ ਵੀ ਮੰਗ ਨਹੀਂ ਉਹਨਾਂ ਨੇ ਉਹ 12 ਮੰਗਨਾਂ ਚੋਂ ਸਵਾ ਸਾਲ ਚ ਪੂਰੀ ਕੀਤੀ ਵੀ ਕਿਉਂ ਨਹੀਂ ਕਰ ਰਹੇ ਸਾਨੂੰ ਟਾਈਮ ਬੰਦ ਸਮਾਂ দাও ਉਹ ਕਹਿੰਦੇ ਤੁਸੀਂ ਤਾਂ ਧਰਨੇ ਲਾਉਨੇ ਹੋ ਤੁਸੀਂ ਤਾਂ ਸੜਕਾਂ ਰੋਕਦੇ ਆ ਸੀ ਕਿ ਸਾਡਾ ਕੋਈ ਪ੍ਰੋਗਰਾਮ ਨਹੀਂ ਸੜਕਾਂ ਰੋਕਣ ਦਾ ਪਰ ਸਰਕਾਰ ਸੜਕਾਂ ਰਕਵਾ ਰਹੀ ਆ ਅੱਜ ਸਰਕਾਰ ਨੇ ਪਰੇਸ਼ਾਨ ਕੀਤਾ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੋਊ ਜੇ ਕੋਈ ਸੜਕਾਂ ਰੁਕਿਆਂ ਗਈਆਂ ਜੇ ਕੋਈ ਧਰਨੇ ਮਜਾਰੇ ਹੋਏ ਹੁਣ ਧਰਨੇ ਮਜਾਰੇ ਹੋਣਗੇ ਇਸ ਤਰ੍ਹਾਂ ਦੀ ਕਰਕੇ ਸਰਕਾਰ ਸਾਡੀ ਆਵਾਜ਼ ਨੂੰ ਦਬਾ ਨਹੀਂ ਸਕਦੀ ਇਹ ਕਿਸਾਨਾਂ ਦਾ ਹੱਕ ਆ ਧਰਨੇ ਲਾਉਣਾ ਕਿਸਾਨਾਂ ਦਾ ਹੱਕ ਆ ਆਪਣੀਆਂ ਫਸਲਾਂ ਲਈ ਦੀ ਰਾਖੀ ਕਰਨੀ ਨਸਲਾਂ ਦੀ ਰਾਖੀ ਕਰਨੀ ਅਸੀਂ ਸਖਤ ਚੇਤਾਵਨੀ ਦਿੰਦੇ ਆ ਭਗਵੰਤ ਮਾਨ ਸਰਕਾਰ ਨੂੰ ਦੇ ਭਗਵੰਤ ਮਾਨ ਨੂੰ ਇਹ ਜਿਹੀਆਂ ਹਰਕਤਾਂ ਤੋਂ ਬਾਹਰ ਜਾਓ ਨਹੀਂ ਤਾਂ ਲੋਕ ਸੜਕਾਂ ਤੇ ਆ ਜਾਣਗੇ ਮੈਂ ਕਿਸਾਨਾਂ ਨੂੰ ਬੇਨਤੀ ਕਰੂੰਗਾ ਇਹ ਬੇੜਾ ਆ ਗਿਆ ਹੁਣ ਤੁਸੀਂ ਆਓ ਸੜਕਾਂ ਤੇ ਆਓ ਕੱਲ ਨੂੰ ਚੰਡੀਗੜ੍ਹ ਵੱਲੋਂ 5 5 ਤਰੀਕ ਨੂੰ ਘਰ ਦਾ ਕੱਲਾ ਕੱਲਾ ਬੱਚਾ ਕੁਝ ਕਰੀਏ ਤਾਂ ਕਿ ਸਰਕਾਰ ਨੂੰ ਸਬਕ ਸਿੱਖਾਇਆ ਜਾ ਸਕੇ ਧੰਨਵਾਦ